ਅੱਜ ਸਮੁੱਚੇ ਪੰਜਾਬ 'ਚ ਜਦੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਕਾਗਜ਼ ਦਾਖਲ ਹੋ ਰਹੇ ਨੇ ਤੇ ਦੂਜੇ ਬੰਨੇ ਜਿਹੜੇ ਕਹਿੰਦੇ ਕਿ ਅਸੀਂ ਕਾਨੂੰਨ ਤੇ ਸੰਵਿਧਾਨ ਤੇ ਸੰਵਿਧਾਨ ਦੇ ਮੁਤਾਬਕ ਚੱਲਦੇ ਹਾਂ, ਉਹਨਾਂ ਵੱਲੋਂ ਧੱਜੀਆਂ ਜਿਹੜੀਆਂ ਉਡਾਈਆਂ ਜਾਂਦੀਆਂ ਸੀਗੀਆਂ, ਉਹਨਾਂ ਨੂੰ ਰੋਕਣ ਵਾਸਤੇ ਤੁਸੀਂ ਅੱਜ ਪੱਟੀ ਹਲਕੇ 'ਚ ਪਹੁੰਚੇ, ਫਿਰ ਉਸ ਤੋਂ ਬਾਅਦ ਤਰਨਤਾਰਨ ਪਹੁੰਚੇ, ਜਦ ਕਿ ਤੁਹਾਡਾ ਭਿੱਖੀਵਿੰਡ ਦਾ ਕੋਈ ਪ੍ਰੋਗਰਾਮ ਨਹੀਂ ਸੀ। ਜਦੋਂ ਤੁਹਾਨੂੰ ਤਰਨਤਾਰਨ ਪਤਾ ਲੱਗਾ ਕਿ ਭਿੱਖੀਵਿੰਡ ਆਮ ਆਦਮੀ ਪਾਰਟੀ ਵਾਲਿਆਂ ਨੇ ਸੱਤਾਧਾਰੀ ਹੋਣ ਕਰਕੇ ਬੀਡੀਪੀਓ ਦੇ ਦਫ਼ਤਰ ਦੇ ਬਾਹਰ ਤਿੰਨ ਚਾਰ ਸੌ ਗੁੰਡਿਆਂ ਦੀ ਫੌਜ ਖੜੀ ਕੀਤੀ ਹੈ, ਜਿਨ੍ਹਾਂ ਚੋਂ ਅੱਧਿਆਂ ਨੇ ਜਿਹੜੇ ਆ ਮੂੰਹ ਲਪੇਟੇ ਹੋਏ ਸੀ, ਨਾ ਕਿਸੇ ਨੂੰ ਬਲਾਕ 'ਚ ਦਾਖਲ ਹੋਣ ਦਿੱਤਾ ਜਾਂਦਾ ਸੀ ਤੇ ਨਾ ਕਿਸੇ ਦੇ ਕਾਗਜ਼ ਭਰਨੇ ਤੇ ਕਿਧਰੇ ਰਹਿ ਗਏ। ਲੋਕ ਪੱਗਾਂ ਬਚਾਉਂਦੇ ਸੀਗੇ। ਪਰ ਸਰਦਾਰਾ, ਜਦੋਂ ਤੈਨੂੰ ਪਤਾ ਲੱਗਾ, ਫਿਰ ਸਾਰੇ ਰੁਝੇਵੇਂ ਛੱਡ ਕੇ ਤੁਸੀਂ ਤਰਨਤਾਰਨ ਤੋਂ ਭਿੱਖੀਵਿੰਡ ਪਹੁੰਚੇ। ਦੋ ਵਜੇ ਤੁਸੀਂ ਪਹੁੰਚੇ ਤੇ ਦੋ ਵਜੇ ਹੀ ਤੁਹਾਡੇ ਥਾਪੜੇ ਦੇ ਨਾਲ ਅਕਾਲੀ ਉਮੀਦਵਾਰਾਂ ਨੇ, ਬਲਾਕ ਸੰਮਤੀ ਦੇ ਉਮੀਦਵਾਰਾਂ ਨੇ ਬਲਾਕ ਵੱਲ ਨੂੰ ਵਧਣਾ ਸ਼ੁਰੂ ਕੀਤਾ। ਤੇ ਜਦ ਕਿ ਜਿੱਥੇ ਤੱਕ ਮੈਨੂੰ ਪਤਾ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਘੱਟੋ ਘੱਟ ਐਸਐਸਪੀ ਨੂੰ ਕਈ ਵਾਰਾਂ ਭਿੱਖੀਵਿੰਡ ਪਹੁੰਚਣ ਤੋਂ ਪਹਿਲਾਂ ਫੋਨ ਕੀਤਾ ਕਿ ਮੈਂ ਉੱਥੇ ਜਾ ਰਿਹਾ, ਡਿਪਟੀ ਕਮਿਸ਼ਨਰ ਤਰਨਤਾਰਨ ਨੂੰ ਫੋਨ ਕਰਕੇ ਸੂਚਿਤ ਕੀਤਾ ਕਿ ਉੱਥੋਂ ਦੇ ਹਾਲਾਤ ਇਹੋ ਜਿਹੇ, ਮੈਂ ਮੌਕੇ ਤੇ ਜਾ ਰਿਹਾ। ਪਰ ਉਹਦੇ ਬਾਵਜੂਦ ਵੀ ਬੀਡੀਪੀਓ ਦਫ਼ਤਰ ਭਿੱਖੀਵਿੰਡ ਦੇ ਦਫ਼ਤਰ ਦੇ ਗੇਟ ਤੇ ਕਿਸੇ ਤਰ੍ਹਾਂ ਦਾ ਕੋਈ ਪੁਲਸੀਆ ਤੰਤਰ ਤਾਇਨਾਤ ਨਹੀਂ ਸੀ ਤੇ ਕੇਵਲ ਤੇ ਕੇਵਲ ਗੁੰਡਿਆਂ ਦੀ ਧਾੜ ਸੀ। ਕੁਦਰਤੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਜਿਸ ਮਕਸਦ ਵਾਸਤੇ ਪਹੁੰਚੇ ਸੀ ਤੇ ਅਕਾਲੀ ਵਰਕਰਾਂ ਨੇ ਪਾਰਟੀ ਦੇ ਹੁਕਮ ਨੂੰ ਸਮਝਦਿਆਂ ਹੋਇਆਂ ਕਾਗਜ਼ ਦਾਖਲ ਕਰਾਉਣ ਵਾਸਤੇ ਜਦੋਂ ਦਾਖਲ ਹੋਣ ਲੱਗੇ ਤੇ ਜੋ ਕੁਝ ਉੱਥੇ ਵਾਪਰਿਆ ਤੇ ਜਿਸ ਤਰੀਕੇ ਨਾਲ ਅਕਾਲੀ ਉਮੀਦਵਾਰਾਂ ਤੇ ਉਹਨਾਂ ਦੇ ਪ੍ਰਪੋਜ਼ਰਾਂ ਦੇ ਉੱਤੇ ਹਮਲਾ ਕੀਤਾ ਗਿਆ, ਉਹਨਾਂ ਚੋਂ ਕੁਝ ਦੀਆਂ ਫਾਈਲਾਂ ਪਾੜ ਦਿੱਤੀਆਂ ਗਈਆਂ ਤੇ ਪੁਲਿਸ ਪ੍ਰਸ਼ਾਸਨ ਪਹਿਲੀ ਗੱਲ ਉੱਥੇ ਹੈ ਹੀ ਨਹੀਂ ਸੀ। ਜੇ ਕੋਈ ਹੈ ਵੀ ਸੀ, ਉਹ ਜ਼ਿਆਦਾ ਸਹਿਯੋਗ ਸੱਤਾਧਾਰੀ ਧਿਰ ਦਾ ਤੇ ਉਹਨਾਂ ਗੁੰਡਿਆਂ ਦਾ ਦੇ ਰਿਹਾ ਸੀ। ਚਲੋ, ਅਕਾਲੀ ਉਮੀਦਵਾਰ ਬੇਵਸੀ ਕਾਰਨ ਪਿੱਛੇ ਹਟ ਗਏ। ਫਿਰ ਡਿਪਟੀ ਕਮਿਸ਼ਨਰ ਜਿਨ੍ਹਾਂ ਕੋਲੇ ਇਸ ਵਕਤ ਚਾਰਜ ਹੈ ਭਿੱਖੀਵਿੰਡ ਦਾ, ਉਹਨਾਂ ਨੇ ਆਣ ਕੇ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਕਾਗਜ਼ ਮੈਂ ਦਾਖਲ ਕਰਾਉਣਾ ਹੈ, ਮੇਰੇ ਨਾਲ ਉਮੀਦਵਾਰ ਭੇਜੋ। ਸਰ ਸੁਖਬੀਰ ਸਿੰਘ ਬਾਦਲ ਨੂੰ ਉਹਨੇ ਵਿਸ਼ਵਾਸ ਦਿਵਾਇਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਦੇ ਵਿਸ਼ਵਾਸ ਤੇ ਅਕਾਲੀ ਉਮੀਦਵਾਰਾਂ ਨੂੰ ਫਿਰ ਜਿਹੜਾ ਆ ਬੀਡੀਪੀਓ ਦਫ਼ਤਰ ਭਿੱਖੀਵਿੰਡ ਕਾਗਜ਼ ਦੇ ਕੇ ਉਮੀਦਵਾਰੀ ਦੇ ਭੇਜਿਆ। ਔਰ ਹੈਰਾਨੀ ਇਸ ਗੱਲ ਦੀ ਹੈ ਕਿ ਦੂਜੀ ਵਾਰਾਂ ਵੀ ਉਸੇ ਤਰ੍ਹਾਂ ਹੀ ਉਹ ਧਾੜਾਂ ਉੱਥੇ ਖੜੋਤੀਆਂ ਸੀ ਤੇ ਉਹਨਾਂ ਨੇ ਉਹੀ ਰੁਖ ਅਪਣਾਇਆ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਹਰੇਕ ਅਫਸਰ ਨੂੰ ਔਰ ਇੱਥੋਂ ਤੱਕ ਕਿ ਡੀਜੀਪੀ ਨੂੰ ਫੋਨ ਕੀਤੇ, ਐਸਐਸਪੀ ਨੂੰ ਫੋਨ ਕੀਤੇ, ਫਿਰ ਡੀਸੀ ਨੂੰ ਫੋਨ ਕੀਤੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇਸ ਕਰਕੇ ਧੰਨਵਾਦ ਕਰਦੇ ਹਾਂ ਕਿ ਅੱਜ ਉਹਨਾਂ ਦੇ ਭਿੱਖੀਵਿੰਡ ਦੇ ਵਿੱਚ ਹਾਜ਼ਰ ਰਹਿਣ ਕਰਕੇ ਐਸਐਸਪੀ ਨੂੰ ਤੇ ਡੀਸੀ ਨੂੰ ਜਿਹੜਾ ਆ ਮੌਕੇ ਤੇ ਮਜਬੂਰੀ ਵਸ ਉੱਥੇ ਆਉਣਾ ਪਿਆ ਤੇ ਅਕਾਲੀ ਉਮੀਦਵਾਰਾਂ ਦੇ ਉਹਨਾਂ ਨੇ ਆਪਣੀ ਹਾਜ਼ਰੀ 'ਚ ਔਰ ਐਸਡੀਐਮ ਭਿੱਖੀਵਿੰਡ ਜਿਹੜੇ ਨੇ ਉਹਨਾਂ ਨੇ ਜਿਹੜੇ ਕਾਗਜ਼ ਆ ਉਹ ਦਾਖਲ ਕਰਵਾਏ। ਭਾਵੇਂ ਕਿ ਕੁਝ ਵੀ ਕਾਰਨ ਹੋਣ, ਅਫਸਰਾਂ ਨੂੰ ਵੀ ਸੱਤਾਧਾਰੀਆਂ ਦੇ ਹੁਕਮ ਸੀ ਤੇ ਕਿਸੇ ਨੂੰ ਓਹਲਾ ਨਹੀਂ, ਪਰ ਫਿਰ ਵੀ ਮੈਂ ਜੋ ਅਖੀਰ ਤੇ ਐਸਐਸਪੀ ਤਰਨਤਾਰਨ ਨੇ ਤੇ ਡਿਪਟੀ ਕਮਿਸ਼ਨਰ ਤਰਨਤਾਰਨ ਨੇ ਉੱਥੇ ਗੁੰਡਿਆਂ ਦੇ ਵਿਰੁੱਧ ਰੁਖ ਅਪਣਾਇਆ, ਅਕਾਲੀ ਉਮੀਦਵਾਰਾਂ ਦਾ ਸਾਥ ਦਿੱਤਾ, ਉਹਨਾਂ ਵਾਸਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ। ਪਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜੋ ਤੁਸੀਂ ਨਜ਼ਾਰਾ ਬੰਨਤਾ ਹੈ, ਧਾਮਕ ਤੇ ਤੁਹਾਡੀ ਅੱਗੇ ਬੜੀ ਪਈ ਸੀ ਕਿ ਜਿੱਥੇ ਲੱਤ ਕੱਢਦੇ ਜੇ ਉੱਥੋਂ ਪਿੱਛੇ ਨਹੀਂ ਹਟਦੇ। ਤੇ ਫਿਰ ਤੁਸੀਂ ਲਗਭਗ ਇੱਕ ਘੰਟਾ ਭਿੱਖੀਵਿੰਡ ਦੀ ਧਰਤੀ ਤੇ ਚੌਂਕ ਦੇ ਵਿੱਚ ਗੱਡੀ ਖਿਲਾਰ ਕੇ ਓਨਾ ਚਿਰ ਖੜੋਤੇ ਰਹੇ ਜਿੰਨਾ ਚਿਰ ਅਕਾਲੀ ਉਮੀਦਵਾਰਾਂ ਦੇ ਬਲਾਕ ਸੰਮਤੀ ਭਿੱਖੀਵਿੰਡ ਦੇ ਜਿਹੜੇ ਆ ਪੇਪਰ ਦਾਖਲ ਨਹੀਂ ਹੋ ਗਏ। ਸੋ ਮੈਂ ਭਾਵੇਂ ਅਕਾਲੀ ਦਲ ਦਾ ਨਾ ਕੋਈ ਆਗੂ ਆ, ਨਾ ਵਰਕਰ ਆ, ਵੋਟਰ ਜ਼ਰੂਰ ਆ, ਰੂਹ ਤੋਂ ਅਕਾਲੀ ਆ, ਤੇ ਸਰਦਾਰਾ ਤੇਰੇ ਵਰਗਾ ਜਰਨੈਲ ਹੋਵੇ ਤੇ ਫਿਰ ਫੌਜਾਂ ਜਿਹੜੀਆਂ ਨੇ ਉਹ ਜਿੱਤ ਹੀ ਝੋਲੀ 'ਚ ਪਾਉਂਦੀਆਂ ਨੇ। ਤੇ ਪਰ ਅੱਜ ਜਿਹੜੀ ਜਿੱਤ ਪਈ ਹੈ ਉਹ ਤੁਹਾਡੇ ਕਰਕੇ ਪਈ ਹੈ ਤੇ ਅਕਾਲੀ ਵਰਕਰਾਂ ਤੇ ਹੋ ਰਹੇ ਵਾਰ-ਵਾਰ ਹਮਲੇ ਦੇ ਬਾਵਜੂਦ ਉਹਨਾਂ ਦੇ ਸਿਰੜ ਕਰਕੇ ਪਈ ਹੈ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਣਾ ਹੈ ਕਿ ਜੇ ਪੰਜਾਬ ਨੂੰ ਬਚਾਉਣਾ ਜੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬੀਤੇ ਸਮੇਂ ਦਾ ਇਤਿਹਾਸ ਤੇ ਖਾਸ ਕਰਕੇ ਪਿਛਲੇ ਕੁਝ ਸਮੇਂ ਦਾ ਇਤਿਹਾਸ ਜਿਹੜਾ ਆ, ਜਿਸ ਤਰ੍ਹਾਂ ਲੋਕਾਂ 'ਚ ਵਿਚਰ ਰਹੇ ਨੇ, ਜਿਸ ਤਰ੍ਹਾਂ ਅਕਾਲੀ ਵਰਕਰਾਂ ਨਾਲ ਖੜ ਰਹੇ ਨੇ, ਜਿਸ ਤਰ੍ਹਾਂ ਪੰਜਾਬੀਆਂ ਦੇ ਨਾਲ ਖੜ ਰਹੇ ਨੇ, ਉਹਨੂੰ ਸਾਰੇ ਜਾਣਦੇ ਆ। ਤੇ ਆਓ ਜੇ ਪੰਜਾਬ ਨੂੰ ਬਚਾਉਣਾ ਆ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਆ ਤੇ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਵੀ ਹੈ, ਕੁੱਟਿਆ ਵੀ ਹੈ ਤੇ ਸੰਵਿਧਾਨ ਦੀਆਂ ਵੀ ਤੇ ਲੋਕਤੰਤਰ ਦੀਆਂ ਵੀ ਧੱਜੀਆਂ ਉਡਾਈਆਂ ਆ, ਉਹਨਾਂ ਨੂੰ ਸਜ਼ਾ ਦੇਣ ਵਾਸਤੇ ਇਕਜੁੱਟਤਾ ਦਾ ਪ੍ਰਗਟਾਵਾ ਕਰੀਏ ਤੇ ਆਪਣੀ ਖੇਤੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਮਜ਼ਬੂਤ ਕਰੀਏ।